ਤਿਲੰਗ ਮਹਲਾ 5 ਘਰ ਤੀਜਾ ਮੇਰਵਾਨ ਸਾਹਿਬ ਮਿਹਰਮਾਨ ਸਾਹਿਬ ਮੇਰਾ ਮਿਹਰਮਾਨ ਦੋ ਜੀ ਸਗਲ ਕੋ ਮੇਰਵਾਨ ਸਾਹਿਬ ਮੇਰਵਾਨ ਸਾਹਿਬ ਮੇਰਾ ਮੇਰਵਾਨ ਜੀ ਸਗਨ ਕਉ ਤੇ ਤਾਨ ਰਹਾ ਤੂ ਕਾਹੇ ਬੋਲੇ ਪ੍ਰਾਣੀਆਂ ਰਹਾ ਰਾਖੇ ਦਾ ਸਿਰਜਣਹਾਰ ਜਿਨ ਪਦਾਸ ਤੂੰ ਕੀ ਹਾਂ ਸੋਈ ਦੇ ਤਦਾਰ ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ ਘਟ ਘਟੂ ਮਾਲਕ ਦਿਨ ਕਹਾ ਸੱਚਾ ਪਰਵਤ ਗਾਰ ਕੁਦਰਤ ਕੀ ਮਨ ਨਾ ਜਾਣੀਐ ਵੱਡਾ ਵੇ ਪਰਗਾਹ ਕਾ ਬੰਦੇ ਬੰਦਗੀ ਜਿਜਰ ਕਰ ਬੰਨੀ ਸੋ ਤੂੰ ਸਮਰਥ ਅਕੰਥ ਅਗੋਚਰ ਜੀਉ ਪਿੰਡ ਤੇਰੀ ਨਾਮ ਸ ਰਹਿਤ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਦਾਸ ਤੂੰ ਸਮਰੰ ਅਕਤ ਅਗੋਚਰ ਜਿਉ ਪਿੰਡ